ਨਗਰ ਚੋਂ ਮੇਰਾ ਜਾਣਾ ਵੀ ਖੁਸ਼ੀ ਦੀ ਗੱਲ ਹੈ।
ਹਾਂਜੀ।
ਪਤਾ ਕਿਵੇਂ ਇਹ ਜਿਹੜਾ ਸਥਾਨ ਬਣਿਆ, ਇਹ ਮੈਂ ਬਾਬਾ ਜੀ ਦੱਸਦੇ ਨੇ, ਬਾਬਾ ਕੁੱਕਾ ਜੀ ਆਦੇ ਉੱਨੀ ਸੌ ਤਿਰਾਸੀ ਚ ਬਣਿਆ। ਜਦੋਂ ਦਾ ਤੁਸੀਂ ਨੀਂਹ ਪੱਥਰ ਰੱਖਿਆ, ਜਿੰਨੇ ਵੀ ਗੁਰ- ਗ੍ਰੰਥੀ ਸਿੰਘ ਆਏ ਆ ਸਾਰੇ ਸਤਿਕਾਰਯੋਗ, ਜਿੰਨੇ ਵੀ ਗੁਰ- ਗ੍ਰੰਥੀ ਸਿੰਘ ਆਏ ਆ ਸਾਰੇ ਸਤਿਕਾਰਯੋਗ। ਗੱਲ ਕਰ ਜਿਵੇਂ ਆਪਾਂ ਨੂੰ ਭੇਜਿਆ ਜਾਂ ਅਸੀਂ ਜਾ ਰਹੇ ਹਾਂ, ਮੈਨੂੰ ਲੱਗਦਾ ਪਹਿਲੇ ਨੰਬਰ ਤੇ ਅਸੀਂ ਹਾਂ। ਮਹਾਰਾਜ ਜਾਣਦੇ ਨੇ ਮੈਨੂੰ ਦਸ ਸਾਲ ਹੋ ਗਏ ਨੇ ਸੇਵਾ ਕਰਦਿਆਂ ਨੂੰ। ਆਪ ਜੀ ਮੈਨੂੰ ਜਾਣਦੇ ਹੋ, ਮੇਰਾ ਨਾਮ ਹਰਦੀਪ ਸਿੰਘ ਸਨਾਉ ਭਾਈ ਜੀਤਾ ਸਿੰਘ, ਨਗਰ ਮੰਗਿਆਣਾ ਡੱਬਵਾਲੀ, ਜ਼ਿਲ੍ਹਾ ਸਰਸਾ ਦਾ ਮੈਂ ਵਸਨੀਕ ਹਾਂ। ਸੋ ਦਸ ਸਾਲ ਮੈਂ ਸੇਵਾ ਕੀਤੀ ਹੈ ਬੜੇ ਚਾਵਾਂ ਦੇ ਨਾਲ, ਪਿਆਰ ਦੇ ਨਾਲ। ਸਾਰੀ ਸੰਗਤ ਜਾਣਦੀ ਹੈ, ਤਨ ਮਨ ਧਨ ਦੇ ਨਾਲ ਮੈਂ ਸੇਵਾ ਕੀਤੀ ਹੈ। ਸੋ ਹੁਣ ਕੁਝ ਘਰ ਦੇ ਰੁਝੇਵਿਆਂ ਕਰਕੇ, ਕੁਝ ਕਾਰਨਾਂ ਕਰਕੇ ਮੈਂ ਸੰਗਤ ਤੋਂ ਅਤੇ ਗੁਰੂ ਸਾਹਿਬ ਜੀ ਤੋਂ ਮੈਂ ਸੇਵਾ ਮੁਕਤ ਹੋਣਾ ਚਾਹੁੰਦਾ ਹੈਗਾ, ਜਿਹਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਗਤ ਮੈਨੂੰ ਸੇਵਾ ਮੁਕਤ ਹੁਣ ਕਰਨ ਲੱਗੀ ਹੈ। ਸਾਡੀ ਬੈਠ ਕੇ ਵਿਚਾਰ ਚਰਚਾ ਹੋਈ ਹੈ। ਇਹਨਾਂ ਨੇ ਮੈਨੂੰ ਲੈਟਰ ਪੈਡ ਦੇ ਉੱਪਰ ਸਾਈਨ ਮਾਰ ਕੇ ਮੈਨੂੰ ਹੁਣ ਸੇਵਾ ਮੁਕਤ ਕਰਨ ਲੱਗੇ ਹੈ। ਸੋ ਸੰਗਤਾਂ ਦਾ ਧੰਨਵਾਦ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ, ਗੁਰੂ ਸਾਹਿਬ ਜੀ ਦਾ ਧੰਨਵਾਦ, ਜਿਨ੍ਹਾਂ ਨੇ ਮੈਥੋਂ ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸੇਵਾ ਕਰਵਾਈ ਹੈ ਪਾਤਸ਼ਾਹ ਨੇ। ਅੱਗੇ ਵੀ ਮਹਾਰਾਜ ਇਸੇ ਤਰ੍ਹਾਂ ਸੇਵਾ ਲੈਂਦੇ ਰਹਿਣ, ਕਿਰਪਾ ਕਰਦੇ ਰਹਿਣ ਸੱਚੇ ਪਾਤਸ਼ਾਹ। ਜਦੋਂ ਵੀ ਸੰਗਤ ਦਾ ਹੁਕਮ ਹੋਵੇਗਾ, ਮੈਂ ਮਹਾਰਾਜ ਦੇ ਚਰਨਾਂ 'ਚ ਬਚਨ ਕਰਦਾ ਆਪ ਜੀ ਦੇ ਨਾਲ, ਜਦੋਂ ਵੀ ਸੰਗਤ ਯਾਦ ਕਰੂਗੀ ਦਾਸ ਹਾਜ਼ਰ ਹੋਵੇਗਾ। ਸੋ ਭੁੱਲਾਂ ਚੁੱਕਾਂ ਦੀ ਖਿਮਾ ਸੰਗਤ ਅਤੇ ਗੁਰੂ ਸਾਹਿਬ ਤੋਂ ਮੈਂ ਖਿਮਾ ਦਾ ਜਾਚਕ ਹਾਂ ਜੀ। ਦਸ ਸਾਲ ਕਰਦੇ ਸੇਵਾ ਕਰਦਿਆਂ ਗਲਤੀਆਂ ਹੋ ਜਾਂਦੀਆਂ ਨੇ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ ਜੀ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ। ਤੇ ਅਗਲਾ ਪ੍ਰੋਗਰਾਮ ਹੈ ਜੋ ਭਾਈ ਲਖਵੀਰ ਸਿੰਘ ਜੀ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਨੂੰ ਬੇਨਤੀ ਹੈ, ਬਾਬਾ ਜੀ ਦਾ ਸਨਮਾਨ ਕੀਤਾ ਗਿਆ ਹੈ। ਸੋ ਬੇਨਤੀ ਹੈ ਬਾਬਾ ਹਰਦੀਪ ਸਿੰਘ ਜੀ ਤੇ ਧਰਮ ਸੁਪਤਨੀ ਬੀਬੀ ਇੰਦਰਜੀਤ ਕੌਰ ਜੀ ਨੂੰ ਕਿ ਉਹ ਵੀ ਆ ਕੇ ਦਰਬਾਰ ਸਾਹਿਬ ਵਿੱਚੋਂ ਸਨਮਾਨ ਪ੍ਰਾਪਤ ਕਰਨ ਜੀ।
ਸੋ ਬੇਨਤੀ ਹੈ ਬੀਬੀ ਇੰਦਰਜੀਤ ਕੌਰ ਜੀ, ਬਾਬਾ ਹਰਦੀਪ ਸਿੰਘ ਜੀ ਦੇ ਧਰਮ ਸੁਪਤਨੀ, ਦਰਬਾਰ ਸਾਹਿਬ ਵਿੱਚ ਆ ਕੇ ਆਪਣਾ ਸਨਮਾਨ ਪ੍ਰਾਪਤ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਨੂੰ ਬੇਨਤੀ ਹੈ, ਗੁਰੂ ਕਾ ਪ੍ਰਸਾਦ ਪ੍ਰਾਪਤ ਸਾਰੇ ਗ੍ਰੰਥੀ ਸਿੰਘਾਂ ਚੋਂ ਵੀ ਜਿਵੇਂ ਅਸੀਂ ਸੰਗਤ ਦੀ ਰਜ਼ਾਮੰਦੀ ਨਾਲ ਜਾ ਰਹੇ ਹਾਂ।
ਠੀਕ ਹੈ ਜੀ। ਹਾਂਜੀ ਹਾਂਜੀ,
ਹਾਂਜੀ, ਤੇ ਜਾਣਾ ਵੀ ਤੁਹਾਡੇ ਨਗਰ ਦੀ ਸੋਭਾ ਵੀ ਯਾਰ ਗ੍ਰੰਥੀ ਸਿੰਘ ਨੂੰ ਇਸ ਤਰ੍ਹਾਂ ਭੇਜਿਆ।
ਭੇਜਿਆ, ਠੀਕ ਹੈ ਜੀ।
ਤੇ ਚਲੋ ਆਪਣਾ ਚਲੋ ਘਰ ਦੇ ਕਾਰੋਬਾਰ ਲਾ ਲਓ, ਕੁਛ ਵੀ ਲਾ ਲਓ, ਜੋ ਹੋ ਗਿਆ ਠੀਕ ਹੈ ਮਹਾਰਾਜ ਦੀ ਮਿਹਰ ਨਾਲ।
ਐਸਾ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਭੇਜਿਆ ਹਿਸਾਬ ਤਾਂ ਦੁਬਾਰੇ ਵੀ ਆਉਂਦੇ ਰਹਿੰਦਾ ਨੇ, ਜਿਹੜਾ ਆਪਾਂ ਲੜ ਕੇ ਉਹ ਕਰਕੇ ਉਹ ਕੁਛ ਗੱਲ ਹੋਰ ਹੁੰਦੀ ਆ, ਇਹਦਾ ਆਪਣਾ ਪਿਆਰ ਆ ਉਹ ਉੱਡੇ ਹੀ ਰਹਿੰਦਾ ਗਾ।
ਬਾਕੀ ਕੋਈ ਰਿਜ਼ਲਟ ਨਹੀਂ ਨਿਕਲਿਆ।
ਕੋਈ ਰਿਜ਼ਲਟ ਤੱਕ ਕੋਈ ਤਵਾ ਨਹੀਂ ਹੈਗਾ ਵੀ ਆਹ ਗੱਲੋਂ ਦਾਗ ਆਗਾ ਬਾਬੇ ਨੂੰ ਵੀ ਆਹ ਗੱਲਾਂ ਨੇ ਫੜੀਆਂ ਹੋਈਆਂ ਨੇ ਆਏ ਆ, ਆਹ ਗੱਲੋਂ ਬਹੁਤ ਗੱਲ ਉਹ ਹੁੰਦੀ ਆ। ਹਾਂ, ਇਹ ਇਹ ਗੱਲ ਤਾਂ ਜਮੀ ਉੱਚਾ ਗਾ।
ਤੇ ਵੀ ਇਸ ਤਰ੍ਹਾਂ ਹੀ ਗੱਲ ਕਰਦੇ ਸੀਗੇ ਵੀ ਜਦੋਂ ਵੀ ਆਪਾਂ
ਅਸੀਂ ਕਹਿੰਦੇ ਕੋਈ ਚੰਗੇ ਹੀ ਤੁਹਾਡੇ ਵਰਗਾ ਆ ਜੇ ਉਰੇ ਸੇਵਾ ਤਾਂ ਕਰਨੀ ਆ ਕਿਤੇ ਨੇ, ਆਪਾਂ ਨਹੀਂ ਕਹਿੰਦੇ ਆਪਾਂ ਤਾਂ।
ਰਾਜੀ ਸਾਰਾ ਨਗਰ ਰੱਖ ਕੇ ਰਾਜੀ ਹੈ। ਗੱਲ ਕਰ ਹੁਣ ਮੈਂ ਕਿਵੇਂ ਮੰਨਦਾ ਸੀਗਾ। ਸੰਗਤ ਦਾ ਤਾਂ ਸੰਗਤ ਦਾ ਤਾਂ ਮਾਤਾ ਜੀ ਇਹ ਹੈ, ਮੈਂ ਤੁਹਾਨੂੰ ਦੱਸਾਂ ਵੀ ਪਹਿਲੇ ਨੰਬਰ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਨੂੰ ਰੱਖ ਕੇ ਨੰਬਰ ਤੁਹਾਨੂੰ ਦੇ ਦੇਣਾ ਆ।